ਜਿੱਥੇ ਬੀਜੇਪੀ ਦੀਆਂ ਦੋ ਹੋਣ ਨਾ ਸੀਟਾਂ, ਉੱਥੇ ਫਿਰ ਪੂਰੇ ਦਾ ਪੂਰਾ ਹੀ ਮੱਲ ਲੈਂਦੀ ਹੁੰਦੀ ਬੀਜੇਪੀ। ਤੁਸੀਂ ਦੇਖਿਆ ਪਹਿਲਾਂ ਪਾਰਲੀਮੈਂਟ 'ਚ ਦੋ ਸੀਟਾਂ ਸੀਗੀਆਂ ਦਿੱਲੀ, ਇੱਕ ਬੀਜੇਪੀ ਤੇ ਇਹ ਵੀ ਦਿਨ ਸਨ ਨਾ ਜੋ ਸਿਰਫ ਦੋ, ਪੰਜਾਬ 'ਚ ਵੀ ਦੋ ਆਉਂਦੀਆਂ, ਗੁਰਦਾਸਪੁਰੋਂ, ਹੁਸ਼ਿਆਰਪੁਰੋਂ। ਹੁਣ ਮਾਲਕ ਦੀ ਦਇਆ ਨਾਲ ਬਹੁਤ ਬਖਸ਼ਿਸ਼ ਹੋਣੀ ਆ, ਕਿਉਂਕਿ ਮੈਂ ਦੇਖਿਆ ਪਿੰਡਾਂ 'ਚ ਵੀ ਇਹ ਮੈਸੇਜ ਪਹੁੰਚ ਗਿਆ ਕਿ ਜਿੰਨੀਆਂ ਸਕੀਮਾਂ ਗਰੀਬਾਂ ਤੋਂ ਲੈ ਕੇ ਕਿਸਾਨਾਂ ਤੱਕ ਦੋ ਦੋ ਹਜ਼ਾਰ ਅਕਾਊਂਟ 'ਚ ਆਉਂਦਾ, ਕਿਸੇ ਤੋਂ ਮਕਾਨ ਬਣੀ ਜਾਂਦੇ ਆ, ਕਿਸੇ ਦੇ ਗੈਸ ਚੁੱਲ੍ਹੇ ਆ, ਕੋਈ ਪੰਜ ਲੱਖ ਰੁਪਈਆ ਇਹਦੇ ਲਈ ਇਲਾਜ ਲਈ ਗਰੀਬਾਂ ਨੂੰ ਮਿਲ ਰਿਹਾ। ਤੇ ਮੇਰੇ ਖਿਆਲ ਹੁਣ ਲੋਕਾਂ ਨੇ ਵੈਸੇ ਵੀ ਵੇਖ ਲਿਆ, ਹਰ ਪਾਰਟੀ ਨੂੰ ਵੇਖ ਲਿਆ, ਪਰਖ ਲਿਆ।
ਕਿਸਾਨ
ਹੁਣ ਲੋਕਾਂ ਨੂੰ ਅਹਿਸਾਸ ਹੋ ਗਿਆ ਕਿ ਜਿਹੜੀ ਜਿੱਥੇ ਜਿੱਥੇ ਬੀਜੇਪੀ ਦਾ ਸਟੇਟ 'ਚ ਰਾਜ ਹੋਇਆ, ਯੂਪੀ ਦੇ ਦੇਖ ਲਓ ਕਿਆ ਨੁਹਾਰ ਹੀ ਬਦਲ ਗਈ। ਉੱਥੇ ਦਿਨੇ ਮੂਵ ਕਰਨਾ ਮੁਸ਼ਕਲ ਸੀ, ਧੀਆਂ ਬੇਟੀਆਂ ਦੀ ਇੱਜ਼ਤ ਮਹਿਫੂਜ਼ ਨਹੀਂ ਸੀ, ਲਾਅ ਐਂਡ ਆਰਡਰ ਨਹੀਂ ਸੀ, ਕੁਛ ਨਹੀਂ ਸੀ ਬਣਿਆ ਹੋਇਆ। ਆਪ ਹਰਿਆਣਾ ਦੇਖ ਲਓ, ਹਰਿਆਣਾ ਦੇਖ ਲਓ,
ਕਿਸਾਨੀ ਦੀ ਗੱਲ ਕੀਤੀ ਹੈ ਜੀ, ਕਿਸਾਨੀ ਦੀ ਗੱਲ ਕੀਤੀ, ਕਿਸਾਨੀ ਦਾ ਵਿਰੋਧ ਬੜਾ ਦੇਖਣ ਨੂੰ ਮਿਲ ਰਿਹਾ ਜੀ।
ਇਹ ਹਟ ਜਾਏਗਾ, ਠੀਕ ਹੋ ਜਾਏਗਾ, ਠੀਕ ਹੋ ਜਾਏਗਾ।
ਲੱਗਦਾ ਕਿ ਕੌਣ ਸਟੈਂਡ ਤੇ ਆਪਦੇ ਸਹੀ ਹੈ?
ਹਾਂਜੀ,
ਆਪਦੇ ਸਟੈਂਡ ਤੇ ਕੌਣ ਸਹੀ ਹੈ, ਕਿਸਾਨ ਸਹੀ ਹੈ ਜਾਂ ਸਰਕਾਰ ਸਹੀ ਹੈ?
ਜਦੋਂ ਇਕੱਠੇ ਬੈਠਣਗੇ ਨਾ ਵਨ ਟੂ ਵਨ, ਉਦੋਂ ਸਾਰੀਆਂ ਗਲਤਫਹਿਮੀਆਂ, ਮੇਰੀ ਕੋਸ਼ਿਸ਼ ਹੈ ਕਿ ਸਾਹਿਬ ਜੀ ਖੁਦ ਇੱਕ ਵਾਰੀ ਇਹਨਾਂ ਨਾਲ ਬੈਠਣ, ਫਿਰ ਠੀਕ ਹੋ ਜਾਏ।
ਕਦੋਂ ਤੱਕ ਜਰੀਆ ਬਣ ਕੇ ਜਾਓਗੇ ਜੀ ਫਿਰ?
ਹਾਂਜੀ, ਜਦੋਂ ਮੈਂ ਜ਼ਰੀਆ ਬਣਨ ਦੇ ਕਾਬਲ ਹੋ ਗਿਆ, ਮੈਂ ਪਹਿਲਾਂ ਕੋਸ਼ਿਸ਼ ਕੀਤੀ ਸੀ, ਅੱਜ ਮੈਂ ਕਹਿ ਕੇ ਆਇਆ ਵਿੱਚ, ਮੈਂ ਕਿਹਾ ਜਿਤਨੇ ਤੁਹਾਡੇ ਪ੍ਰੋਮੀਨੈਂਟ ਕਿਸਾਨ ਲੀਡਰ ਆ, ਮਾਲਕ ਉਹਨਾਂ ਦੀ ਹਜ਼ਾਰ ਬਰਸ ਉਮਰ ਕਰੇ, ਉਹ ਜਿਉਂਦੇ ਨੇ ਨਾ?
ਕਦੋਂ ਜਰੀਆ ਬਣ ਕੇ ਜਾਓਗੇ ਜੀ ਤੁਸੀਂ?
ਕਹਿੰਦੇ ਹਾਂ ਜਿਉਂਦੇ। ਪੁੱਛੋ ਉਹਨਾਂ ਨੂੰ। ਪੰਜ ਉਹ ਲੀਡਰ, ਇੱਕ ਭੈਣ ਜੀ ਸੀਗੇ ਨਾਲ, ਛੇਆਂ ਦੀ ਪਰਮਿਸ਼ਨ ਮੈਂ ਲੈ ਲਈ ਸੀ ਪੀਐਮ ਸਾਹਿਬ ਨਾਲ ਬੈਠਣ ਦੀ। ਇਹਨਾਂ ਨੇ ਪੰਜ ਛੇ ਵਜੇ ਮੋਬਾਈਲ ਹੀ ਆਫ ਕਰਤੇ। ਕੋਈ ਹੋ ਗਈ ਹੋ ਗਈ ਗਲਤਫਹਿਮੀ। ਲੇਕਿਨ ਕੋਈ ਕਹਿੰਦਾ, ਕਿਸੇ ਨੇ ਪੁੱਛਿਆ ਕਿ ਜੀ ਮੇਰਾ ਮਹਿਬੂਬ ਮੈਨੂੰ ਪਿਆਰ ਨਹੀਂ ਕਰਦਾ। ਉਹ ਕਹਿੰਦੇ ਪਿਆਰ ਕਰੇਗਾ, ਉਹਦੀ ਥੋੜੀ ਪਿਆਰ ਦੀ ਮਿਕਦਾਰ ਵਧਾ ਦਿਓ। ਸੋ ਅਸੀਂ ਕਰਦੇ ਰਹਿਣਾ, ਮੈਂ ਫੁੱਲ ਸਿੱਟਦੇ ਰਹਿਣਾ, ਮੈਂ ਮਿੰਨਤਾਂ ਸ਼ਿਕਾਇਤਾਂ ਕਰਕੇ ਕਿਸੇ ਨਾ ਕਿਸੇ ਤਰ੍ਹਾਂ ਐਂਡ ਆਫ ਦਾ ਡੇ ਮੇਰਾ ਦਿਲ ਕਰਦਾ ਪੰਜਾਬ ਜਿੱਦਾਂ ਦਾ ਹੁੰਦਾ ਸੀ ਉੱਦਾਂ ਦਾ ਬਣ ਜਾਏ।
ਫਰੀਦਕੋਟ ਚ ਕਿਹਦੇ ਨਾਲ ਮੁਕਾਬਲਾ ਗਿਣਦੇ ਹੋ ਜੀ ਦੇਖਿਓ ਤਾਂ?
ਮੈਂ ਤਾਂ ਆਪਣੀ ਜ਼ਿਆਦਾ ਗੱਲ ਕਰਦਾ, ਜੇ, ਜੇ ਕਿਸੇ ਹੋਰ ਹਲਕਾ ਮੈਨੂੰ ਮਿਲਦਾ ਨਾ, ਮੈਂ ਬੜਾ ਆਵਾਜ਼ਾਰ ਹੋ ਜਾਂਦਾ ਹੁੰਦਾ, ਪਰੇਸ਼ਾਨ, ਪੈਨਿਕ ਜਿਹਾ, ਔਰ ਸਿਹਤ ਵੀ ਈਵਨ ਖਰਾਬ ਹੋ ਜਾਏ। ਜਿੱਦਣ ਦਾ ਫਰੀਦਕੋਟ ਆਏ ਆ ਕੋਈ ਚਿੰਤਾ ਹੀ ਨਹੀਂ।
ਜਿੱਤਣ ਹਾਰਨ ਵਾਲੀ ਚਿੰਤਾ ਹੀ ਨਹੀਂ। ਇੱਥੇ ਦੇ ਨੌਕਰ ਹੋਣਾ ਬਹੁਤ ਵੱਡੀ ਗੱਲ ਹੈ, ਇੱਥੇ ਦੇ ਗੁਲਾਮ ਹੋਣਾ ਬੜੀ ਵੱਡੀ ਗੱਲ ਹੈ। ਬਾਬਾ ਫਰੀਦ ਦਾ ਸ਼ਹਿਰ, ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਛੋਹ ਧਰਤੀ। ਇੱਕ ਉੱਥੇ ਮੈਂ ਅਕਸਰ ਜ਼ਿਕਰ ਕਰਦਾ, ਗੀਤਾ ਭਵਨ ਚ ਗਏ, ਉੱਥੇ ਮਹਾਤਮਾ ਬੈਠੇ ਸੀ, ਲਿਖ ਕੇ ਰੱਖਿਆ ਐਸ ਐਨੇ ਵਜੇ ਐਸ ਦਿਨ ਐਸ ਸਥਾਨ ਤੇ ਆ ਸਰੀਰ ਤਿਆਗਣਾ। ਇਹ ਤਾਂ ਰੂਹਾਨੀਅਤ ਲਈ ਬੜੀ ਕਮਾਲ ਧਰਤੀ ਹੈ। ਇੱਥੇ ਨਾ ਨੈਗੇਟਿਵ ਸੋਚਣਾ, ਨਾ ਬੋਲਣਾ। ਉਹ ਮੇਰੇ ਜਿਹੜੇ ਵਿਰੋਧ ਕਹਿ ਦਿੰਦੇ, ਵਿਰੋਧ 'ਚ ਜਿਹੜਾ ਆਪਣੀਆਂ ਗੱਲਾਂ ਲੈ ਕੇ ਖੜੇ ਹੋਏ ਨੇ ਦੂਸਰੀ ਪਾਰਟੀਆਂ 'ਚੋਂ, ਉਹ ਵੀ ਆਰਟਿਸਟ ਨੇ। ਆਰਟਿਸਟ ਅੱਛਾ ਬੋਲਦੇ ਹੀ ਚੰਗਾ ਲੱਗਦਾ।